ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Preet Academy. ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ Ayushman Card ਦੇ ਨਵੇਂ ਨਿਯਮਾਂ ਬਾਰੇ। ਦੋਸਤੋ, ਸਰਕਾਰ ਵੱਲੋਂ ਆਯੁਸ਼ਮਾਨ ਭਾਰਤ ਯੋਜਨਾ ਵਿੱਚ ਨਵੇਂ ਨਿਯਮ ਲਾਗੂ ਕੀਤੇ ਗਏ ਹਨ, ਜੋ ਹਰ ਕਾਰਡ ਧਾਰਕ ਨੂੰ ਪਤਾ ਹੋਣੇ ਬਹੁਤ ਜ਼ਰੂਰੀ ਹਨ। ਸਭ ਤੋਂ ਵੱਡਾ ਨਿਯਮ ਇਹ ਹੈ ਕਿ ਹੁਣ Ayushman Card ਲਈ e-KYC ਲਾਜ਼ਮੀ ਕਰ ਦਿੱਤੀ ਗਈ ਹੈ। ਜੇ ਕਿਸੇ ਦੀ e-KYC ਪੂਰੀ ਨਹੀਂ ਹੈ, ਤਾਂ ਉਸਦਾ Ayushman Card ਰੱਦ ਕਰ ਦਿੱਤਾ ਜਾਵੇਗਾ ਅਤੇ ਮੁਫਤ ਇਲਾਜ ਦੀ ਸਹੂਲਤ ਵੀ ਰੁਕ ਸਕਦੀ ਹੈ। ਹੁਣ ਸਰਕਾਰ ਨੇ ਆਧਾਰ ਕਾਰਡ ਨਾਲ ਸਖਤ ਵੈਰੀਫਿਕੇਸ਼ਨ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਸ ਨਾਲ ਫਰਜ਼ੀ ਕਾਰਡ ਰੋਕੇ ਜਾ ਸਕਣ ਅਤੇ ਸਿਰਫ ਯੋਗ ਲਾਭਪਾਤਰੀਆਂ ਨੂੰ ਹੀ ਮੁਫਤ ਇਲਾਜ ਮਿਲ ਸਕੇ। ਇੱਕ ਹੋਰ ਜ਼ਰੂਰੀ ਗੱਲ, ਪਰਿਵਾਰ ਦੇ ਨਵੇਂ ਮੈਂਬਰ ਨੂੰ ਕਾਰਡ ਵਿੱਚ ਜੋੜਨ ਲਈ ਹੁਣ ਆਧਾਰ ਅਥੈਂਟੀਫਿਕੇਸ਼ਨ ਅਤੇ ਸਹੀ ਦਸਤਾਵੇਜ਼ ਜ਼ਰੂਰੀ ਹਨ। ਬਿਨਾਂ ਵੈਰੀਫਿਕੇਸ਼ਨ ਦੇ ਨਾਮ ਐਡ ਨਹੀਂ ਹੋ ਸਕਣਗੇ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ Ayushman Card ਚੱਲਦਾ ਰਹੇ, ਪੰਜ ਲੱਖ ਤੱਕ ਦਾ ਮੁਫਤ ਇਲਾਜ ਮਿਲਦਾ ਰਹੇ, ਤਾਂ ਅੱਜ ਹੀ ਆਪਣੀ e-KYC status check ਕਰੋ, ਆਧਾਰ ਅਤੇ ਮੋਬਾਈਲ ਨੰਬਰ ਵੈਰੀਫਾਈ ਕਰੋ। ਇਹ ਸੀ Ayushman Card ਨਾਲ ਜੁੜੀ ਸਭ ਤੋਂ ਵੱਡੀ ਅਪਡੇਟ। ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਅਗਲੀ ਵੀਡੀਓ ਵਿੱਚ ਦਿਖਾਈਏ e-KYC ਕਿਵੇਂ ਕਰੀਏ, Ayushman Card ਦਾ ਸਟੇਟਸ ਕਿਵੇਂ ਚੈੱਕ ਕਰੀਏ, ਤਾਂ ਕਮੈਂਟ ਕਰਕੇ ਦੱਸੋ। ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਜਾਣਕਾਰੀ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰ ਦਿਓ। ਧੰਨਵਾਦ।